ਹਾਂਜੀ ਦੋਸਤੋ, PENDU ZIMIDAAR ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਸੇਲ ਵਾਲੇ ਦੋ ਜਾਨਵਰ ਦਿਖਾਉਣੇ ਆ। ਇੱਕ ਤਾਂ ਆਹ ਨੁਕਰਾ ਬਛੇਰਾ ਗਾ ਤੇ ਦੂਜੀ ਹੈਗੀ ਆ ਆਹ ਗਾਡੀ ਚੰਬੀ ਘੋੜੀ। ਜਿਹਨੇ ਵੀ ਕੋਈ ਚਾਹਵਾਨ ਸੱਜਣ ਨੇ ਇਹ ਜਾਨਵਰ ਖਰੀਦਣੇ ਆ ਤਾਂ ਡਿਟੇਲ ਧਿਆਨ ਨਾਲ ਸੁਣ ਲਿਓ। ਇੱਕੇ ਘਰੇ ਇਹ ਦੋਨੇ ਜਾਨਵਰ ਵਿਕਾਊ ਆ। ਪਹਿਲਾਂ ਗੱਲਬਾਤ ਆ ਜਿਹੜੀ ਐਸ ਬਛੇਰੇ ਬਾਰੇ ਕਲੀਅਰ ਕਰਦੇ ਆ। ਦਿਲਸ਼ੇਰ ਕਾਕੀ ਦਾ ਬੱਚਾ ਗਾ ਦੋਸਤੋ ਇਹ। ਬਾਕੀ ਤੁਸੀਂ ਇਹਦੀਆਂ ਬਣਤਰਾਂ ਚੈੱਕ ਕਰੋ, ਸੋਹਣਾ ਬਹੁਤ ਜ਼ਿਆਦੇ ਆ। ਵੈਸੇ ਵੀ ਆਪਾਂ ਨੂੰ ਪਤਾ ਵੀ ਜਿਹੜੀ ਦਿਲਸ਼ੇਰ ਕਾਕੀ ਵਾਲੀ ਬਲੱਡ ਲਾਈਨ ਆ, ਇਹ ਸੁਹੱਪਣ ਬਰੀਕੀਆਂ ਕਰਕੇ ਤੇ ਸ਼ੋਅ ਕੁਆਲਿਟੀ ਕਰਕੇ ਮੰਨੀ ਗਈ ਆ। ਬੱਚਾ ਸ਼ੋਅ ਬਹੁਤ ਜ਼ਿਆਦਾ ਕਰਦਾ, ਮੂੰਹ ਮਹਾਂਦਰੇ ਦਾ ਬੜਾ ਸੋਹਣਾ ਗਾ, ਪਿੱਠ ਪੁੜੇ ਦਾ ਤੇ ਲੈਂਥ ਚੈੱਕ ਕਰੋ ਤੁਸੀਂ ਇਹਦੀ, ਗਰਦਨ ਵੀ ਸੋਹਣੀ ਆ, ਲੰਮੀ ਪਤਲੀ ਗਰਦਨ ਆ ਤੇ ਅੰਗਾਂ ਪੈਰਾਂ ਦਾ ਸਾਫ ਸੁਥਰਾ ਗਾ। ਹੱਡ ਗੋਡਾ ਮਜ਼ਬੂਤ ਆ, ਸੁੰਬ ਸੰਬ ਵੀ ਚੰਗੇ ਆ ਬਛੇਰੇ ਦੇ। 22 ਮਹੀਨੇ ਬਛੇਰੇ ਦੀ ਉਮਰ ਆ ਤੇ ਕੱਦ ਇਹਦਾ 60 ਇੰਚ ਆ। ਮਾੜੀ ਮੋਟੀ ਕੈਰੀ ਫੁਲਕਾਰੀ ਇਹਦੀ ਢੂਹੀ ਦੇ ਉੱਤੇ ਦੋਸਤੋ ਹੈਗੀ ਆ ਤੇ ਵੈਸੇ ਆਪਦੇ ਆਪ ਨੂੰ ਨਾ ਸ਼ੋਅ ਬਹੁਤ ਕਰਦਾ, ਖੜਨੀ ਕਰਨੀ ਚੰਗੀ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਜਾਇਜ਼ ਜੇ ਪੈਸੇ ਲਾਉਣਾ ਚਾਹੁੰਦਾ ਹੈਗਾ ਨੁਕਰਾ ਬਛੇਰਾ ਖਰੀਦਣ ਵਾਸਤੇ ਤਾਂ ਇਸ ਵੀਡੀਓ ਕੰਨੀ ਗੌਰ ਕਰ ਲਿਓ। ਬਛੇਰਾ ਨਿਖਰਦਾ ਚੰਗਾ ਆਉਂਦਾ, ਸੋਹਣਾ ਘੋੜਾ ਬਣ ਜੂਗਾ, ਰੇਟ ਸਿਰ ਦੇ ਵਿੱਚ ਤੁਹਾਨੂੰ ਮਿਲ ਜਾਣਾ ਇਹ। ਤੇ ਜਿਹੜੀ ਆ ਘੋੜੀ ਆ ਦੋਸਤੋ, ਇਹਦੀ ਉਮਰ ਹੈਗੀ ਆ ਤਕਰੀਬਨ 6.5 ਸਾਲ। ਕੱਦ ਇਹਦਾ ਵੀ 60 ਇੰਚ ਆ, ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ ਤੇ ਇਸ ਵਕਤ ਮੌਕੇ ਤੇ ਹੈਗੀ ਆ ਖਾਲੀ ਇਹ, ਅੰਦਰ ਦੀ ਬਿਲਕੁਲ ਸਾਫ਼ ਆ। ਤੁਸੀਂ ਕਿਸੇ ਵੀ ਆਪਦੇ ਡਾਕਟਰ ਨੂੰ ਨਾਲ ਲਿਆ ਕੇ ਚੈੱਕ ਕਰਵਾ ਕੇ ਘੋੜੀ ਖਰੀਦ ਸਕਦੇ ਹੋ ਦੋਸਤੋ। ਤੇ ਘੋੜੀ ਦੀ ਬਾਡੀ ਬਣਤਰ ਚੈੱਕ ਕਰੋ, ਮਜ਼ਬੂਤ ਬਹੁਤ ਆ ਘੋੜੀ, ਪਿੱਠ ਪੁੜੇ ਦੀ ਬਹੁਤ ਜ਼ਿਆਦਾ ਖੁੱਲ੍ਹੀ ਡੁੱਲੀ ਆ, ਸੁੰਬ ਸੰਬ ਇਹਦਾ ਵੀ ਬੜਾ ਹੈਵੀ ਆ ਜਿਹੜਾ ਬੋਨ ਸਟਰਕਚਰ ਆ ਤੇ ਅੰਗਾਂ ਪੈਰਾਂ ਦੀ ਸਾਫ ਸੁਥਰੀ ਆ। ਸੋ ਇਹ ਜਿਹੜੇ ਦੋਨੇ ਜਾਨਵਰ ਆ, ਪਿੰਡ ਕਲਸੀਆਂ, ਰਾਏਕੋਟ ਦੇ ਨੇੜੇ ਪਿੰਡ ਪੈ ਜਾਂਦਾ ਗਾ ਕਲਸੀਆਂ, ਉੱਥੇ ਖੜ੍ਹੇ ਆ। ਜਦੋਂ ਆਪਾਂ ਰਾਏਕੋਟ ਤੋਂ ਮਲੇਰਕੋਟਲੇ ਵਾਲਾ ਰੋਡ ਜਾਂਦੇ ਆਂਗੇ ਤਾਂ ਰਾਏਕੋਟ ਤੋਂ ਬਾਅਦ ਦੋ ਕੁ ਪਿੰਡ ਲੰਘ ਕੇ ਪਿੰਡ ਆ ਜਾਂਦਾ ਗਾ ਰੋਡ ਦੇ ਉੱਤੇ ਹੀ ਕਲਸੀਆਂ। ਹਾਕਮ ਸਿੰਘ ਜੀ ਦਾ ਆਪਾਂ ਕੰਟੈਕਟ ਨੰਬਰ ਦੇਤਾ ਸਕਰੀਨ ਤੇ, ਨੋਟ ਕਰ ਲਿਓ। ਇਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ ਜਾਨਵਰਾਂ ਨੂੰ ਖਰੀਦਣ ਵਾਸਤੇ। 84371 61925, ਇਹ ਹਾਕਮ ਸਿੰਘ ਜੀ ਜਿਹੜੇ ਇਹਨਾਂ ਜਾਨਵਰਾਂ ਦੇ ਓਨਰ ਨੇ, ਉਹਨਾਂ ਦਾ ਕੰਟੈਕਟ ਨੰਬਰ ਆ ਤੇ ਤੁਸੀਂ ਫੋਨ ਲਾ ਲਿਓ। ਸਭ ਤੋਂ ਵੱਡੀ ਗੱਲ ਆ ਜਿਹੜੀ ਤੁਹਾਨੂੰ ਮੈਂ ਮੋਟਾ ਜਿਹਾ ਹਿੰਟ ਦੇ ਦਿੰਦਾ ਵੀ ਦੋਵੇਂ ਜਾਨਵਰ ਆ ਜਿਹੜੇ ਤੁਹਾਨੂੰ ਨੋਰਮਲ ਰੇਟ ਦੇ ਵਿੱਚ ਭਾਅ ਸਿਰ ਦੇ ਵਿੱਚ ਮਿਲ ਜਾਣੇ ਆ ਤੇ ਬੰਦਿਆਂ ਦਾ ਕੋਈ ਵਪਾਰ ਵਪੂਰ ਦਾ ਕੰਮ ਹੈ ਨਹੀਂ।
ਬਸ ਦੋ ਤਿੰਨ ਜਾਨਵਰ ਰੱਖਦੇ ਆ, ਜਾਂ ਤਾਂ ਘੋੜੀਆਂ ਸਵਾ ਕੇ ਅੱਗੇ ਬੱਚੇ ਸੇਲ ਕਰ ਦਿੰਦੇ ਆ ਤੇ ਜਾਂ ਕਈ ਵਾਰੀ ਜਿਹੜਾ ਜਾਨਵਰ ਵੈਸੇ ਸੇਲ ਕਰਨਾ ਹੋਵੇ ਘਰੋਂ, ਉਹ ਵੇਚ ਲੈਂਦੇ ਆ। ਸੋ ਫੋਨ ਲਾ ਲਿਓ, ਦੋਨੇ ਜਾਨਵਰ ਸਾਫ ਸੁਥਰੇ ਆ। ਬਛੇਰਾ ਵੀ ਤੁਹਾਨੂੰ ਜਾਇਜ਼ ਜਿਹੇ ਰੇਟ ਦੇ ਵਿੱਚ ਮਿਲ ਜਾਣਾ ਤੇ ਘੋੜੀ ਵੀ ਚੰਗੀ ਆ, ਤੋਰੇ ਦੇ ਹੱਕ ਨੂੰ ਵੀ ਚੰਗੀ ਆ, ਉਹ ਵੀ ਤੁਹਾਨੂੰ ਭਾਅ ਸਿਰ ਦੇ ਵਿੱਚ ਮਿਲ ਜਾਣੀ ਆ। ਨੰਬਰ ਆਪਾਂ ਸਕਰੀਨ ਤੇ ਦੇਤਾ। ਇਹ ਜਿਹੜਾ ਬਛੇਰਾ ਹੈਗਾ, ਇਹ ਦਿਲਸ਼ੇਰ ਕਾਕੀ ਦਾ ਬੱਚਾ, 22 ਮਹੀਨੇ ਉਮਰ ਆ, ਕੱਦ ਇਹਦਾ 60 ਇੰਚ ਆ। ਤੇ ਜਿਹੜੀ ਇਹ ਘੋੜੀ ਆ ਦੋਸਤੋ, ਇਹਦੀ ਉਮਰ ਆ ਜਿਹੜੀ 6.5 ਸਾਲ ਆ, ਕੱਦ ਇਹਦਾ ਵੀ 60 ਇੰਚ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਬਣਿਆ ਤਣਿਆ ਦੋਨਾਂ ਦਾ ਸੈੱਟ ਖਰੀਦਣਾ ਚਾਹੁੰਦਾ ਦੋਸਤੋ, ਘੋੜੀ ਤੇ ਇਹ ਬਛੇਰਾ ਇਕੱਠੇ ਖਰੀਦਣੇ ਆ, ਤਾਂ ਥੋੜ੍ਹੀ ਮੋਟੀ ਆਪਾਂ ਨੂੰ ਪਤਾ ਵੀ ਰੇਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਮਾਰਜਨ ਹੋ ਜਾਂਦਾ ਹੁੰਦਾ ਗਾ, ਐਡਜਸਟਮੈਂਟ, ਕਿਉਂਕਿ ਜਦੋਂ ਦੋ ਜਾਨਵਰ ਬੰਦੇ ਦੇ ਇਕੱਠੇ ਵਿਕਦੇ ਹੋਣ ਤਾਂ ਉਹਦੇ ਵਿੱਚ ਮਾੜਾ ਮੋਟਾ ਫਰਕ ਪੈ ਜਾਂਦਾ। ਤਾਂ ਫੋਨ ਲਾ ਲਿਓ, ਜਿਹਨੇ ਇਕੱਲਾ ਇਕੱਲਾ ਖਰੀਦਣਾ ਹੋਇਆ ਉਵੇਂ ਵੀ ਕਾਲ ਕਰ ਸਕਦੇ ਹੋ।